ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਥੰਬਨੇਲ ਦੇਖ ਕੇ ਪਤਾ ਲੱਗ ਗਿਆ ਹੋਣਾ ਕਿ ਘਰ ਵਿੱਚ ਜਿਸ ਘਰ ਵਿੱਚ ਪੈਸੇ ਦੀ ਕਮੀ ਹੁੰਦੀ ਹੈ ਤਾਂ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ ਜੀ। ਆਹ ਮੰਤਰ ਤੁਹਾਨੂੰ ਪੜ੍ਹ ਕੇ ਸੁਣਾਉਣਾ ਜੀ। ਗਿਆਰਾਂ ਵਾਰ ਰੋਜ਼ਾਨਾ ਦੋ ਟਾਈਮ ਕਰਨ ਦੀ ਤੁਸੀਂ ਖੇਚਲ ਕਰਨੀ, ਤੁਹਾਡੇ ਘਰ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਹੋਊਗੀ। ਮਤਲਬ ਕਿੰਨੇ ਵੀ ਕਸ਼ਟ ਹੋਣ, ਕਿੰਨੇ ਵੀ ਕੁਛ ਵੀ ਹੋਵੇ, ਤਾਂ ਇਹ ਜਪ ਕਰਨ ਨਾਲ ਤੁਹਾਡੀ ਮਾਇਆ ਆਪ ਹੀ ਚਲੀ ਆਊਗੀ। ਤੁਹਾਨੂੰ ਮੰਤਰ ਦਾ ਜਪ ਕਰਕੇ ਦੱਸਦੇ ਹਾਂ ਜੀ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੇ ਨਮਸਕਾਰੇ, ਪ੍ਰਭ ਸਭੇ ਕਾਜ ਸਵਾਰੇ। ਹਰ ਆਪਣੀ ਕਿਰਪਾ ਧਾਰੀ, ਪ੍ਰਭ ਪੂਰਨ ਪੈਜ ਸਵਾਰੀ। ਆਪਣੇ ਦਾਸ ਕੇ ਭਇਓ ਸਹਾਈ, ਸਗਲ ਮਨੋਰਥ ਕੀਨੇ ਕਰਤੇ, ਊਣੀ ਬਾਤ ਨ ਕਾਈ। ਕਰਤੇ ਪੁਰਖ ਤਾਲ ਦਵਾਇਆ, ਪਿਛੇ ਲਗ ਚਲੀ ਮਾਇਆ। ਤੋਟ ਨਾ ਕਤਿਓ ਆਵੇ, ਮੇਰੇ ਪੂਰੇ ਸਤਿਗੁਰ ਭਾਵੇ। ਸਿਮਰ ਸਿਮਰ ਭਏ ਦਿਆਲਾ, ਸਭ ਜੀਅ ਭਏ ਕਿਰਪਾਲਾ। ਜੈ ਜੈ ਕਾਰ ਗੁਸਾਈ, ਜਿਨ ਪੂਰਨ ਪੈ ਬਣਤ ਬਣਾਈ। ਤੂੰ ਭਾਰੋ ਸੁਆਮੀ ਮੋਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੰਤਰ ਜ਼ਰੂਰ ਕਰਿਆ ਕਰੋ ਜੀ। ਇਹ ਮੰਤਰ ਕਰਨ ਨਾਲ ਜਿੰਨੇ ਵੀ ਘਰ ਦੇ ਰੁਕਿਆ ਹੋਇਆ ਪੈਸਾ ਵਾਪਸ ਆਪੇ ਆਊਗਾ। ਤੁਸੀਂ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਜਿੱਥੇ ਵੀ ਤੁਹਾਡਾ ਰੁਕਿਆ ਹੋਇਆ ਪੈਸਾ ਤੁਹਾਡੇ ਜ਼ਰੂਰ ਮਤਲਬ ਅਗਲਾ ਆਪ ਘਰੇ ਦੇਣ ਆਊਗਾ। ਜਦ ਇਹ ਘਰ ਵਿੱਚ ਮੰਤਰ ਦਾ ਜਾਪ ਹੋਣ ਲੱਗ ਗਿਆ, ਤੁਸੀਂ ਸਵੇਰੇ ਇਸ਼ਨਾਨ ਕਰਕੇ ਜ਼ਰੂਰ ਇਹ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ ਅਤੇ ਕਿੰਨਾ ਵੀ ਤੁਹਾਡੇ ਘਰ ਵਿੱਚ ਕਮੀ ਹੈ ਮਾਇਆ ਦੀ, ਮਾਇਆ ਆਪ ਹੀ ਤੁਹਾਡੇ ਦੁਆਰੇ ਦੁਆਰ 'ਤੇ ਆਊਗੀ। ਤਾਂ ਤੁਹਾਨੂੰ ਜ਼ਰੂਰੀ ਇਹ ਜਪ ਕਰਕੇ ਦੇਖੋ ਕਿ ਤੁਹਾਡੇ ਵਿੱਚ ਘਰ ਵਿੱਚ ਜਿਹੜੀ ਮਾਇਆ ਦੀ ਕਮੀ ਆ, ਆਪ ਇਹ ਕਮੀਆਂ ਪੂਰੀਆਂ ਹੋ ਜਾਣਗੀਆਂ। ਇਹ ਜਪ ਜ਼ਰੂਰ ਕਰਿਆ ਕਰੋ ਜੀ। ਕਿਉਂ ਅੱਜ ਕੱਲ੍ਹ ਹਰੇਕ ਦੇ ਖਰਚੇ ਵੱਧ ਨੇ, ਮਾਇਆ ਦੀ ਕਮੀ ਰਹਿੰਦੀ ਹੈ। ਜਦ ਆਪਾਂ ਜਪ ਕਰਿਆ ਕਰਾਂਗੇ, ਆਪਣੇ ਖਰਚੇ ਪੂਰੇ ਆਪ ਹੀ ਹੋਈ ਜਾਣਗੇ। ਵਾਹਿਗੁਰੂ ਆਪੇ ਕਿਰਪਾ ਕਰਦਾ। ਇਹ ਮੰਤਰ ਦਾ ਜਾਪ ਜ਼ਰੂਰ ਆਪਣੇ ਘਰ ਵਿੱਚ ਕਰਿਆ ਕਰੋ। ਬਾਕੀ ਤੁਹਾਨੂੰ ਹੋਰ ਵੀ ਮੰਤਰ ਦੱਸਾਂਗੇ, ਜਿਸ ਮੰਤਰ ਦੇ ਜਾਪ ਕਰਨ ਨਾਲ ਆਪਣੇ ਘਰ ਦੀਆਂ ਵਿੱਚ ਖੁਸ਼ੀਆਂ, ਖੇੜੇ, ਲੜਾਈ ਝਗੜੇ ਸਭ ਦੂਰ ਹੋ ਜਾਂਦੇ ਨੇ। ਤੁਸੀਂ ਆਪਣੀ ਇਹ ਵੀਡੀਓ ਪਹਿਲੀ ਅੱਜ ਪਾਈ ਹੈ, ਤੁਸੀਂ ਇਹਨੂੰ ਪਿਆਰ ਦੇਣਾ, ਕਮੈਂਟ ਵਿੱਚ ਵਾਹਿਗੁਰੂ ਲਿਖਣਾ। ਇਸੇ ਤਰ੍ਹਾਂ ਦੇ ਵੀਡੀਓ ਤੁਹਾਨੂੰ ਹੋਰ ਲੈ ਕੇ ਆਇਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।